ਪਟਿਆਲੇ ਦੇ ਵਿੱਚ ਜਿੱਥੇ ਨਗਰ ਨਿਗਮ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ ਕਿ ਸ਼ਹਿਰ ਨੂੰ ਟ੍ਰੈਫਿਕ ਰਹਿਤ ਕੀਤਾ ਜਾ ਰਿਹਾ, ਜਿਹੜੇ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਹਟਾਇਆ ਜਾ ਰਿਹਾ, ਪਰ ਤੁਹਾਡੇ ਨਾਲ ਅੱਜ ਜ਼ਮੀਨੀ ਹਕੀਕਤ ਸਾਂਝੀ ਕਰਾਂਗੇ। ਤਾਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਆ। ਤੁਸੀਂ ਦੇਖ ਸਕਦੇ ਹੋ ਪਟਿਆਲੇ ਦਾ ਇਹ ਪੋਰਸ਼ ਏਰੀਆ। ਜੇਕਰ ਗੋਪਾਲ ਸਵੀਟ ਤੋਂ ਅਸੀਂ ਅਮਰ ਹਸਪੀਟਲ ਨੂੰ ਜਾਂਦੇ ਆ ਤਾਂ ਇਸੇ ਰੋਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿੱਡੇ ਵੱਡੇ ਪੱਧਰ ਦੇ ਉੱਤੇ ਜਿਹੜਾ ਕੰਸਟਰਕਸ਼ਨ ਦਾ ਸਮਾਨ ਹੈਗਾ ਉਹ ਸੜਕ ਤੇ ਪਿਆ, ਤੇ ਪਿਛਲੇ ਇੱਕ ਮਹੀਨੇ ਦੇ ਕਰੀਬ ਦਾ ਸਮਾਂ ਹੋ ਗਿਆ ਇਹ ਜਿਹੜਾ ਹੈਗਾ ਸਮਾਨ ਇਸੇ ਤਰ੍ਹਾਂ ਪਿਆ। ਇਸ ਰੋਡ ਦੇ ਉੱਤੇ ਕਦੇ ਵੀ ਨਗਰ ਨਿਗਮ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਕਿਉਂਕਿ ਵੱਡੇ ਵੱਡੇ ਸ਼ੋਰੂਮ ਨੇ, ਵੱਡੇ ਵੱਡੇ ਡਾਕਟਰ ਨੇ, ਅੱਟੀ ਸੱਟੀ ਹੋ ਸਕਦੀ ਹੈ, ਜਿਸ ਕਾਰਨ ਜਿਹੜੀ ਕਾਰਵਾਈ ਹੈ ਉਹ ਨਗਰ ਨਿਗਮ ਨਹੀਂ ਕਰਦਾ। ਸੜਕ ਦੀ ਸੈਂਟਰ ਲਾਈਨ ਹੈ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੱਥੇ ਤੱਕ ਹੈ, ਤੇ ਉਸ ਤੋਂ ਦੂਜੇ ਪਾਸੇ ਜੇਕਰ ਸਮਾਨ ਵਾਲੇ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਪੂਰੀ ਅੱਧੀ ਰੋਡ ਜਿਹੜੀ ਹੈ ਇਸ ਕੰਸਟਰਕਸ਼ਨ ਨੇ ਜਿਹੜੀ ਹੈ ਘੇਰੀ ਹੋਈ ਹੈ। ਇੱਥੇ ਤੱਕ ਸੜਕ ਹੈ ਤਾਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਸਮਾਨ ਜਿਹੜਾ ਹੈਗਾ ਕਿੱਥੇ ਤੱਕ ਪਿਆ ਹੋਇਆ, ਤਾਂ ਕਿੱਥੇ ਤੱਕ ਜਿਹੜਾ ਹੈਗਾ ਆਰਜੀ ਤੌਰ ਤੇ ਕਬਜ਼ਾ ਕੀਤਾ ਹੋਇਆ। ਪਰ ਇਸ ਵੱਲ ਨਾ ਤਾਂ ਨਗਰ ਨਿਗਮ ਦਾ ਧਿਆਨ ਹੈ ਤੇ ਨਾ ਹੀ ਕੋਈ ਟ੍ਰੈਫਿਕ ਪੁਲਿਸ ਜਿਹੜੀ ਹੈ ਕਾਰਵਾਈ ਕਰਦੀ ਹੈ। ਗੱਡੀਆਂ ਦੇਖ ਸਕਦੇ ਹੋ ਕਿਸ ਕਦਰ ਰੋਡ ਦੇ ਉੱਤੇ ਹੀ ਗੱਡੀਆਂ ਖੜੀਆਂ ਹੋਈਆਂ ਨੇ। ਨਾ ਤਾਂ ਇੱਥੇ ਕੋਈ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਹੈਗਾ, ਨਾ ਹੀ ਨਗਰ ਨਿਗਮ ਕੋਈ ਕਾਰਵਾਈ ਕਰ ਰਿਹਾ। ਪਟਿਆਲੇ ਦੇ ਵਿੱਚ ਜਿੱਥੇ ਨਗਰ ਨਿਗਮ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ ਕਿ ਸ਼ਹਿਰ ਨੂੰ ਟ੍ਰੈਫਿਕ ਰਹਿਤ ਕੀਤਾ ਜਾ ਰਿਹਾ, ਜਿਹੜੇ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਹਟਾਇਆ ਜਾ ਰਿਹਾ, ਪਰ ਤੁਹਾਡੇ ਨਾਲ ਅੱਜ ਜ਼ਮੀਨੀ ਹਕੀਕਤ ਸਾਂਝੀ ਕਰਾਂਗੇ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ ਕਿ ਕਿਸ ਕਦਰ ਨਗਰ ਨਿਗਮ ਜਿਹੜਾ ਹੈਗਾ ਕਾਰਵਾਈ ਕਰ ਰਿਹਾ, ਕਿਉਂਕਿ ਵਾਅਦੇ ਵੱਡੇ ਵੱਡੇ ਹੁੰਦੇ ਨੇ। ਤਾਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਆ। ਤੁਸੀਂ ਦੇਖ ਸਕਦੇ ਹੋ ਪਟਿਆਲੇ ਦਾ ਇਹ ਪੋਰਸ਼ ਏਰੀਆ। ਜੇਕਰ ਗੋਪਾਲ ਸਵੀਟ ਤੋਂ ਅਸੀਂ ਅਮਰ ਹਸਪੀਟਲ ਨੂੰ ਜਾਂਦੇ ਆ ਤਾਂ ਇਸੇ ਰੋਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿੱਡੇ ਵੱਡੇ ਪੱਧਰ ਦੇ ਉੱਤੇ ਜਿਹੜਾ ਕੰਸਟਰਕਸ਼ਨ ਦਾ ਸਮਾਨ ਹੈਗਾ ਉਹ ਸੜਕ ਤੇ ਪਿਆ, ਤੇ ਪਿਛਲੇ ਇੱਕ ਮਹੀਨੇ ਦੇ ਕਰੀਬ ਦਾ ਸਮਾਂ ਹੋ ਗਿਆ ਇਹ ਜਿਹੜਾ ਹੈਗਾ ਸਮਾਨ ਇਸੇ ਤਰ੍ਹਾਂ ਪਿਆ। ਪਹਿਲਾਂ ਤੁਹਾਨੂੰ ਸੜਕ ਦਿਖਾ ਦਿੰਦੇ ਆ, ਪੱਟੀ ਦਿਖਾ ਦਿੰਦੇ ਆ ਸੜਕ ਦੀ। ਤੁਸੀਂ ਦੇਖ ਸਕਦੇ ਹੋ ਜਿਹੜੀ ਸੜਕ ਦੀ ਸੈਂਟਰ ਲਾਈਨ ਹੈ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੱਥੇ ਤੱਕ ਹੈ, ਤੇ ਉਸ ਤੋਂ ਦੂਜੇ ਪਾਸੇ ਜੇਕਰ ਸਮਾਨ ਵਾਲੇ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਪੂਰੀ ਅੱਧੀ ਰੋਡ ਜਿਹੜੀ ਹੈ ਇਸ ਕੰਸਟਰਕਸ਼ਨ ਨੇ ਜਿਹੜੀ ਹੈ ਘੇਰੀ ਹੋਈ ਹੈ, ਤੇ ਧੜੱਲੇ ਦੇ ਨਾਲ ਸੜਕ ਦੇ ਉੱਤੇ ਜਿਹੜਾ ਸਮਾਨ ਪਿਆ ਹੋਇਆ। ਤੇ ਦੂਜੇ ਪਾਸੇ ਜਾਮ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੀ ਸਿੰਗਲ ਲਾਈਨ ਹੈ ਉਹ ਰਹਿ ਚੁੱਕੀ ਹੈ। ਹਾਲਾਂਕਿ ਡਬਲ ਲਾਈਨ ਸੜਕ ਹੈ ਇਹ, ਪਰ ਜਿਹੜਾ ਟ੍ਰੈਫਿਕ ਹੈਗਾ ਉਹ ਸਿੰਗਲ ਲਾਈਨ ਤੋਂ ਜਾ ਰਿਹਾ, ਕਿਉਂਕਿ ਅੱਧੀ ਤੋਂ ਜ਼ਿਆਦਾ ਸੜਕ, ਯਾਨੀ ਕਿ ਪੱਟੀ ਤੋਂ ਸੱਜੇ ਪਾਸੇ ਜਿਹੜੀ ਸੜਕ ਹੈਗੀ ਹੈ, ਉਹ ਉਸ ਤੇ ਇੱਕ ਆਰਜੀ ਤੌਰ ਤੇ ਕਬਜ਼ਾ ਹੋਇਆ ਹੋਇਆ। ਪਰ ਇਸ ਨੂੰ ਲੈ ਕੇ ਨਾ ਤਾਂ ਨਗਰ ਨਿਗਮ ਕੋਈ ਕਾਰਵਾਈ ਕਰਦਾ ਤੇ ਨਾ ਹੀ ਟ੍ਰੈਫਿਕ ਪੁਲਿਸ ਵੱਲੋਂ ਇਸ ਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ। ਤਾਂ ਦੂਜੇ ਪਾਸੇ ਜੇਕਰ ਸਕੂਟਰ ਮੋਟਰਸਾਈਕਲਾਂ ਦੀ ਗੱਲ ਕੀਤੀ ਜਾਵੇ ਤਾਂ ਅੱਧੀ ਸੜਕ ਤੋਂ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ ਸੜਕ ਦੇ ਉੱਤੇ ਹੀ ਜਿਹੜੀ ਹੈ ਪਾਰਕਿੰਗ ਲੱਗੀ ਹੋਈ ਹੈ। ਜਿਹੜੀਆਂ ਗੱਡੀਆਂ ਨੇ ਉਹ ਚਿੱਟੀ ਪੱਟੀ ਤੋਂ ਵੀ ਸੜਕ ਵਾਲੇ ਪਾਸੇ ਆਈਆਂ ਹੋਈਆਂ ਨੇ, ਯਾਨੀ ਕਿ ਅੱਧੀ ਸੜਕ ਤੋਂ ਵੀ ਜ਼ਿਆਦਾ ਜਿਹੜਾ ਕਬਜ਼ਾ ਹੈਗਾ ਉਹ ਇਸ ਪੂਰੀ ਰੋਡ ਦੇ ਉੱਤੇ ਕੀਤਾ ਹੋਇਆ। ਪਰ ਜਿੱਥੇ ਦਾਅਵੇ ਕਰਨ ਵਾਲਾ ਨਗਰ ਨਿਗਮ ਛੋਟੇ-ਛੋਟੇ ਦੁਕਾਨਦਾਰਾਂ ਦੇ ਉੱਤੇ ਕਾਰਵਾਈ ਕਰਦਾ, ਛੋਟੇ-ਛੋਟੇ ਰੇਹੜੀ ਲਾਉਣ ਵਾਲੇ ਬੰਦਿਆਂ ਦੇ ਉੱਤੇ ਕਾਰਵਾਈ ਕਰਦਾ, ਉੱਥੇ ਹੀ ਨਗਰ ਨਿਗਮ ਵੱਲੋਂ ਇਹ ਜਿਹੜੀ ਰੋਡ ਹੈਗੀ ਆ ਉਸ ਨੂੰ ਨਜ਼ਰ ਨਹੀਂ ਆਉਂਦੀ, ਜਿਸ ਤਰੀਕੇ ਦੇ ਨਾਲ ਇਸ ਰੋਡ ਦੇ ਉੱਤੇ ਕਬਜ਼ਾ ਹੋਇਆ ਪਿਆ। ਤਾਂ ਤੁਹਾਨੂੰ ਇੱਕ ਵਾਰ ਫਿਰ ਤਸਵੀਰਾਂ ਦਿਖਾ ਦਿੰਦੇ ਆ, ਤੁਸੀਂ ਗੱਡੀਆਂ ਦੇਖ ਸਕਦੇ ਹੋ ਕਿਸ ਕਦਰ ਰੋਡ ਦੇ ਉੱਤੇ ਹੀ ਗੱਡੀਆਂ ਖੜੀਆਂ ਹੋਈਆਂ ਨੇ। ਨਾ ਤਾਂ ਇੱਥੇ ਕੋਈ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਹੈਗਾ, ਨਾ ਹੀ ਨਗਰ ਨਿਗਮ ਕੋਈ ਕਾਰਵਾਈ ਕਰ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ, ਪਹਿਲਾਂ ਸੈਂਟਰ ਪੱਟੀ ਇੱਕ ਵਾਰ ਫਿਰ ਦਿਖਾ ਦਿੰਦੇ ਆ, ਇਹ ਸੈਂਟਰ ਪੱਟੀ ਹੈ ਤੇ ਇਸ ਤੋਂ ਬਾਅਦ ਦੂਸਰੀ ਜਿੱਥੇ ਸੜਕ ਖਤਮ ਹੁੰਦੀ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਦੂਸਰੀ ਪੱਟੀ ਹੈ, ਤਾਂ ਦੇਖ ਸਕਦੇ ਹੋ ਸੈਂਟਰ ਪੱਟੀ ਤੋਂ ਲੈ ਕੇ ਇੱਥੇ ਤੱਕ ਕਬਜ਼ਾ। ਤਾਂ ਇਸ ਤੋਂ ਬਾਅਦ ਇੱਕ ਪਾਰਕਿੰਗ ਦੇ ਲਈ ਛੋਟੀ ਪੱਟੀ ਹੁੰਦੀ ਹੈ। ਤਾਂ ਇੱਥੇ ਤੱਕ ਸੜਕ ਹੈ, ਜਿੱਥੇ ਮੈਂ ਖੜਾ ਇੱਥੇ ਤੱਕ ਸੜਕ ਹੈ। ਤਾਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਸਮਾਨ ਜਿਹੜਾ ਹੈਗਾ ਕਿੱਥੇ ਤੱਕ ਪਿਆ ਹੋਇਆ, ਤਾਂ ਕਿੱਥੇ ਤੱਕ ਜਿਹੜਾ ਹੈਗਾ ਆਰਜੀ ਤੌਰ ਤੇ ਕਬਜ਼ਾ ਕੀਤਾ ਹੋਇਆ। ਪਰ ਇਸ ਵੱਲ ਨਾ ਤਾਂ ਨਗਰ ਨਿਗਮ ਦਾ ਧਿਆਨ ਹੈ ਤੇ ਨਾ ਹੀ ਕੋਈ ਟ੍ਰੈਫਿਕ ਪੁਲਿਸ ਜਿਹੜੀ ਹੈ ਕਾਰਵਾਈ ਕਰਦੀ ਹੈ। ਸੜਕ ਦੇ ਦੂਜੇ ਪਾਸੇ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਲੈਂਦੇ ਹਾਂ, ਜਿੱਥੇ ਵੱਡੀ ਗਿਣਤੀ ਵਿੱਚ ਪਾਰਕਿੰਗ ਕੀਤੀਆਂ ਹੋਈਆਂ ਗੱਡੀਆਂ ਖੜੀਆਂ ਨੇ ਤੇ ਗੱਡੀਆਂ ਜਿਹੜੀਆਂ ਨੇ ਸੜਕ ਦੇ ਵਿਚਕਾਰ ਖੜੀਆਂ ਹੋਈਆਂ ਨੇ, ਇੰਨੀਆਂ ਗੱਡੀਆਂ ਨੇ, ਪਰ ਇਸ ਦੇ ਉੱਤੇ ਕੋਈ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਜਾ ਰਹੀ। ਜਿੱਥੇ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਸੀ, ਦਾਅਵੇ ਕੀਤੇ ਜਾਂਦੇ ਸੀ ਕਿ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੇ ਮੁੱਦੇ ਚੁੱਕੇ ਜਾਣਗੇ, ਪਰ ਜਿਸ ਕਦਰ ਲੋਕ ਜਿਹੜੇ ਨੇ ਪਰੇਸ਼ਾਨ ਹੁੰਦੇ ਨੇ, ਖੱਜਲ ਖੁਆਰ ਹੁੰਦੇ ਨੇ, ਤਾਂ ਇਸ ਦੇ ਉੱਤੇ ਕੋਈ ਵੀ ਧਿਆਨ ਜਿਹੜਾ ਹੈਗਾ ਨਾ ਤਾਂ ਨਗਰ ਨਿਗਮ ਦੇ ਰਿਹਾ, ਨਾ ਹੀ ਟ੍ਰੈਫਿਕ ਪੁਲਿਸ ਵੱਲੋਂ ਇਸ ਦੇ ਉੱਤੇ ਕੋਈ ਧਿਆਨ ਦਿੱਤਾ ਜਾਂਦਾ। ਤਾਂ ਦੇਖ ਸਕਦੇ ਹੋ ਟੂ ਵੀਲਰ ਦੀ ਪਾਰਕਿੰਗ ਦੇਖ ਸਕਦੇ ਹੋ, ਜਿਹੜੀ ਅੱਧੀ ਸੜਕ ਹੈਗੀ ਹੈ ਉਸ ਤੇ ਪੂਰਨ ਰੂਪ ਦੇ ਵਿੱਚ ਜਿਹੜੇ ਇੱਥੇ ਸੈਂਟਰਸ ਬਣੇ ਹੋਏ ਨੇ, ਜਿਹੜੇ ਹਸਪਤਾਲ ਬਣੇ ਹੋਏ ਨੇ, ਲੈਬਸ ਬਣੀਆਂ ਹੋਈਆਂ ਨੇ, ਉਸਨੇ ਕਬਜ਼ਾ ਕੀਤਾ ਹੋਇਆ। ਜਿਹੜੇ ਪਾਰਕਿੰਗ ਹੈਗੀ ਹੈ ਉਹ ਸੜਕ ਦੇ ਵਿਚਕਾਰ ਤੱਕ ਕੀਤੀ ਹੋਈ ਹੈ। ਤਾਂ ਇੱਕ ਗੱਡੀ ਤੁਸੀਂ ਦੇਖ ਸਕਦੇ ਹੋ ਉਹ ਸੜਕ ਤੇ ਅੱਧੀ ਪੱਟੀ ਤੋਂ ਵੀ ਸੜਕ ਵਾਲੇ ਪਾਸੇ ਆ, ਤਾਂ ਇੱਕ ਕਾਰ ਜਿਹੜੀ ਹੈ ਉਹੀ ਮਸਾਂ ਇੱਥੋਂ ਗੁਜ਼ਰ ਸਕਦੀ ਹੈ। ਹਾਲਾਂਕਿ ਟੂ ਲਾਈਨ ਰੋਡ ਹੈ, ਇਹ ਡਬਲ ਲਾਈਨ ਰੋਡ ਹੈ, ਪਰ ਜਿਹੜਾ ਪ੍ਰਬੰਧ ਹੈਗਾ ਨਾ ਤਾਂ ਨਗਰ ਨਿਗਮ ਨੇ ਕੋਈ ਕੀਤਾ, ਨਾ ਹੀ ਟ੍ਰੈਫਿਕ ਪੁਲਿਸ ਦਾ ਕੋਈ ਇੱਥੇ ਮੁਲਾਜ਼ਮ ਤੁਹਾਨੂੰ ਨਜ਼ਰ ਆਏਗਾ। ਤਾਂ ਨਾਲ ਹੀ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਆ, ਇੱਕ ਮੰਨਿਆ ਹੋਇਆ ਪਟਿਆਲੇ ਦਾ ਹਸਪਤਾਲ ਹੈ ਅਮਰ ਹਸਪੀਟਲ, ਉਸ ਦੇ ਬਾਹਰ ਤੁਸੀਂ ਦੇਖ ਸਕਦੇ ਹੋ। ਤਾਂ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿਸ ਕਦਰ ਕਾਰਵਾਈ ਜਿਹੜੀ ਹੈ ਪ੍ਰਸ਼ਾਸਨ ਕਰਦਾ ਹੈ, ਟ੍ਰੈਫਿਕ ਪੁਲਿਸ ਵਾਲੇ ਕਰਦੇ ਨੇ। ਪਰ ਜੇਕਰ ਆਮ ਲੋਕਾਂ ਦੀ ਗੱਲ ਕਰ ਲਈਏ ਤਾਂ ਆਮ ਲੋਕ ਜ਼ਰੂਰ ਖੱਜਲ ਖੁਆਰ ਹੁੰਦੇ ਨੇ, ਕਿਉਂਕਿ ਜਿਹੜੀ ਰੋਡ ਹੈ, ਜਿਹੜੇ ਲੋਕਾਂ ਦੇ ਲਈ ਰਾਹ ਹੈਗਾ, ਆਉਣ ਜਾਣ ਦੇ ਲਈ ਰੋਡ ਬਣੀ ਹੈ, ਤਾਂ ਉਸ ਨੂੰ ਇਲੀਗਲ ਤਰੀਕੇ ਦੇ ਨਾਲ ਪਾਰਕਿੰਗ ਬਣਾਇਆ ਹੋਇਆ। ਇਲੀਗਲ ਤਰੀਕੇ ਨਾਲ ਗੱਡੀਆਂ ਪਾਰਕ ਹੁੰਦੀਆਂ ਨੇ, ਇਲੀਗਲ ਤਰੀਕੇ ਦੇ ਨਾਲ ਨਜਾਇਜ਼ ਜਿਹੜੇ ਨੇ ਕਬਜ਼ੇ ਨੇ, ਪਰ ਨਗਰ ਨਿਗਮ ਅੱਖਾਂ ਮੀਚ ਕੇ ਆਪਣੇ ਦਫ਼ਤਰਾਂ ਦੇ ਵਿੱਚ, ਏਸੀਆਂ ਦੇ ਵਿੱਚ ਬੈਠਾ ਹੋਇਆ, ਕਿਉਂਕਿ ਇਸ ਰੋਡ ਦੇ ਉੱਤੇ ਕਦੇ ਵੀ ਨਗਰ ਨਿਗਮ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਕਿਉਂਕਿ ਵੱਡੇ ਵੱਡੇ ਸ਼ੋਰੂਮ ਨੇ, ਵੱਡੇ ਵੱਡੇ ਡਾਕਟਰ ਨੇ, ਅੱਟੀ ਸੱਟੀ ਹੋ ਸਕਦੀ ਹੈ, ਜਿਸ ਕਾਰਨ ਜਿਹੜੀ ਕਾਰਵਾਈ ਹੈ ਉਹ ਨਗਰ ਨਿਗਮ ਨਹੀਂ ਕਰਦਾ। ਪਰ ਵੇਖਣਾ ਇਹ ਹੋਵੇਗਾ ਕਿ ਇਸ ਰਿਪੋਰਟ ਤੋਂ ਬਾਅਦ ਕਿੰਨਾ ਕੁ ਅਸਰ ਜਿਹੜਾ ਹੈਗਾ ਨਗਰ ਨਿਗਮ ਤੇ ਹੁੰਦਾ, ਕਿ ਨਗਰ ਨਿਗਮ ਇਹਨਾਂ ਦੇ ਉੱਤੇ ਕਾਰਵਾਈ ਕਰਦਾ, ਕਿਉਂਕਿ ਲੋਕ ਮੁੱਦਿਆਂ ਦੀ ਗੱਲ ਕੀਤੀ ਜਾਵੇ, ਇੱਕ ਵੱਡਾ ਮੁੱਦਾ ਹੈ, ਲੋਕ ਮੁੱਦਾ ਹੈ, ਕਿਉਂਕਿ ਲੋਕ ਖੱਜਲ ਖੁਆਰ ਹੁੰਦੇ ਨੇ, ਲੋਕ ਪਰੇਸ਼ਾਨ ਹੁੰਦੇ ਨੇ, ਪਰ ਕਾਰਵਾਈ ਜਿਹੜੀ ਹੈ ਉਹ ਇਹਨਾਂ ਲੋਕਾਂ ਦੇ ਉੱਤੇ ਨਹੀਂ ਕੀਤੀ ਜਾਂਦੀ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਖਬਰ ਤੋਂ ਬਾਅਦ ਜਿਹੜਾ ਨਗਰ ਨਿਗਮ ਹੈ ਉਹ ਹਰਕਤ ਵਿੱਚ ਆਉਂਦਾ ਕਿ ਇਹਨਾਂ ਰੋਡਸ ਦੇ ਉੱਤੇ ਜਿਹੜੇ ਨਜਾਇਜ਼ ਕਬਜ਼ੇ ਨੇ ਉਸ ਨੂੰ ਹਟਾਇਆ ਜਾਂਦਾ ਹੈ, ਜਿਹੜੇ ਗੱਡੀਆਂ ਨਜਾਇਜ਼ ਤੌਰ ਤੇ ਖੜੀਆਂ ਕਿ ਟ੍ਰੈਫਿਕ ਪੁਲਿਸ ਇਹਨਾਂ ਤੇ ਕਾਰਵਾਈ ਕਰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਵਰੁਣ ਦੇ ਨਾਲ ਅਮਨਦੀਪ ਸਿੰਘ, Ajit WebTV, Patiala.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਪਟਿਆਲੇ ਦੇ ਵਿੱਚ ਜਿੱਥੇ ਨਗਰ ਨਿਗਮ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ ਕਿ ਸ਼ਹਿਰ ਨੂੰ ਟ੍ਰੈਫਿਕ ਰਹਿਤ ਕੀਤਾ ਜਾ ਰਿਹਾ, ਜਿਹੜੇ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਹਟਾਇਆ ਜਾ ਰਿਹਾ, ਪਰ ਤੁਹਾਡੇ ਨਾਲ ਅੱਜ ਜ਼ਮੀਨੀ ਹਕੀਕਤ ਸਾਂਝੀ ਕਰਾਂਗੇ। ਤਾਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਆ। ਤੁਸੀਂ ਦੇਖ ਸਕਦੇ ਹੋ ਪਟਿਆਲੇ ਦਾ ਇਹ ਪੋਰਸ਼ ਏਰੀਆ। ਜੇਕਰ ਗੋਪਾਲ ਸਵੀਟ ਤੋਂ ਅਸੀਂ ਅਮਰ ਹਸਪੀਟਲ ਨੂੰ ਜਾਂਦੇ ਆ ਤਾਂ ਇਸੇ ਰੋਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿੱਡੇ ਵੱਡੇ ਪੱਧਰ ਦੇ ਉੱਤੇ ਜਿਹੜਾ ਕੰਸਟਰਕਸ਼ਨ ਦਾ ਸਮਾਨ ਹੈਗਾ ਉਹ ਸੜਕ ਤੇ ਪਿਆ, ਤੇ ਪਿਛਲੇ ਇੱਕ ਮਹੀਨੇ ਦੇ ਕਰੀਬ ਦਾ ਸਮਾਂ ਹੋ ਗਿਆ ਇਹ ਜਿਹੜਾ ਹੈਗਾ ਸਮਾਨ ਇਸੇ ਤਰ੍ਹਾਂ ਪਿਆ। ਇਸ ਰੋਡ ਦੇ ਉੱਤੇ ਕਦੇ ਵੀ ਨਗਰ ਨਿਗਮ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਕਿਉਂਕਿ ਵੱਡੇ ਵੱਡੇ ਸ਼ੋਰੂਮ ਨੇ, ਵੱਡੇ ਵੱਡੇ ਡਾਕਟਰ ਨੇ, ਅੱਟੀ ਸੱਟੀ ਹੋ ਸਕਦੀ ਹੈ, ਜਿਸ ਕਾਰਨ ਜਿਹੜੀ ਕਾਰਵਾਈ ਹੈ ਉਹ ਨਗਰ ਨਿਗਮ ਨਹੀਂ ਕਰਦਾ।
ਸੜਕ ਦੀ ਸੈਂਟਰ ਲਾਈਨ ਹੈ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੱਥੇ ਤੱਕ ਹੈ, ਤੇ ਉਸ ਤੋਂ ਦੂਜੇ ਪਾਸੇ ਜੇਕਰ ਸਮਾਨ ਵਾਲੇ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਪੂਰੀ ਅੱਧੀ ਰੋਡ ਜਿਹੜੀ ਹੈ ਇਸ ਕੰਸਟਰਕਸ਼ਨ ਨੇ ਜਿਹੜੀ ਹੈ ਘੇਰੀ ਹੋਈ ਹੈ। ਇੱਥੇ ਤੱਕ ਸੜਕ ਹੈ ਤਾਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਸਮਾਨ ਜਿਹੜਾ ਹੈਗਾ ਕਿੱਥੇ ਤੱਕ ਪਿਆ ਹੋਇਆ, ਤਾਂ ਕਿੱਥੇ ਤੱਕ ਜਿਹੜਾ ਹੈਗਾ ਆਰਜੀ ਤੌਰ ਤੇ ਕਬਜ਼ਾ ਕੀਤਾ ਹੋਇਆ। ਪਰ ਇਸ ਵੱਲ ਨਾ ਤਾਂ ਨਗਰ ਨਿਗਮ ਦਾ ਧਿਆਨ ਹੈ ਤੇ ਨਾ ਹੀ ਕੋਈ ਟ੍ਰੈਫਿਕ ਪੁਲਿਸ ਜਿਹੜੀ ਹੈ ਕਾਰਵਾਈ ਕਰਦੀ ਹੈ। ਗੱਡੀਆਂ ਦੇਖ ਸਕਦੇ ਹੋ ਕਿਸ ਕਦਰ ਰੋਡ ਦੇ ਉੱਤੇ ਹੀ ਗੱਡੀਆਂ ਖੜੀਆਂ ਹੋਈਆਂ ਨੇ। ਨਾ ਤਾਂ ਇੱਥੇ ਕੋਈ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਹੈਗਾ, ਨਾ ਹੀ ਨਗਰ ਨਿਗਮ ਕੋਈ ਕਾਰਵਾਈ ਕਰ ਰਿਹਾ। ਪਟਿਆਲੇ ਦੇ ਵਿੱਚ ਜਿੱਥੇ ਨਗਰ ਨਿਗਮ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ ਕਿ ਸ਼ਹਿਰ ਨੂੰ ਟ੍ਰੈਫਿਕ ਰਹਿਤ ਕੀਤਾ ਜਾ ਰਿਹਾ, ਜਿਹੜੇ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਹਟਾਇਆ ਜਾ ਰਿਹਾ, ਪਰ ਤੁਹਾਡੇ ਨਾਲ ਅੱਜ ਜ਼ਮੀਨੀ ਹਕੀਕਤ ਸਾਂਝੀ ਕਰਾਂਗੇ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ ਕਿ ਕਿਸ ਕਦਰ ਨਗਰ ਨਿਗਮ ਜਿਹੜਾ ਹੈਗਾ ਕਾਰਵਾਈ ਕਰ ਰਿਹਾ, ਕਿਉਂਕਿ ਵਾਅਦੇ ਵੱਡੇ ਵੱਡੇ ਹੁੰਦੇ ਨੇ। ਤਾਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਆ। ਤੁਸੀਂ ਦੇਖ ਸਕਦੇ ਹੋ ਪਟਿਆਲੇ ਦਾ ਇਹ ਪੋਰਸ਼ ਏਰੀਆ, ਜੇਕਰ ਗੋਪਾਲ ਸਵੀਟ ਤੋਂ ਅਸੀਂ ਅਮਰ ਹਸਪੀਟਲ ਨੂੰ ਜਾਂਦੇ ਆ ਤਾਂ ਇਸੇ ਰੋਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿੱਡੇ ਵੱਡੇ ਪੱਧਰ ਦੇ ਉੱਤੇ ਜਿਹੜਾ ਕੰਸਟਰਕਸ਼ਨ ਦਾ ਸਮਾਨ ਹੈਗਾ ਉਹ ਸੜਕ ਤੇ ਪਿਆ, ਤੇ ਪਿਛਲੇ ਇੱਕ ਮਹੀਨੇ ਦੇ ਕਰੀਬ ਦਾ ਸਮਾਂ ਹੋ ਗਿਆ ਇਹ ਜਿਹੜਾ ਹੈਗਾ ਸਮਾਨ ਇਸੇ ਤਰ੍ਹਾਂ ਪਿਆ। ਪਹਿਲਾਂ ਤੁਹਾਨੂੰ ਸੜਕ ਦਿਖਾ ਦਿੰਦੇ ਆ, ਪੱਟੀ ਦਿਖਾ ਦਿੰਦੇ ਆ ਸੜਕ ਦੀ। ਤੁਸੀਂ ਦੇਖ ਸਕਦੇ ਹੋ ਜਿਹੜੀ ਸੜਕ ਦੀ ਸੈਂਟਰ ਲਾਈਨ ਹੈ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੱਥੇ ਤੱਕ ਹੈ, ਤੇ ਉਸ ਤੋਂ ਦੂਜੇ ਪਾਸੇ ਜੇਕਰ ਸਮਾਨ ਵਾਲੇ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਪੂਰੀ ਅੱਧੀ ਰੋਡ ਜਿਹੜੀ ਹੈ ਇਸ ਕੰਸਟਰਕਸ਼ਨ ਨੇ ਜਿਹੜੀ ਹੈ ਘੇਰੀ ਹੋਈ ਹੈ, ਤੇ ਧੜੱਲੇ ਦੇ ਨਾਲ ਸੜਕ ਦੇ ਉੱਤੇ ਜਿਹੜਾ ਸਮਾਨ ਪਿਆ ਹੋਇਆ। ਤੇ ਦੂਜੇ ਪਾਸੇ ਜਾਮ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੀ ਸਿੰਗਲ ਲਾਈਨ ਹੈ ਉਹ ਰਹਿ ਚੁੱਕੀ ਹੈ। ਹਾਲਾਂਕਿ ਡਬਲ ਲਾਈਨ ਸੜਕ ਹੈ ਇਹ, ਪਰ ਜਿਹੜਾ ਟ੍ਰੈਫਿਕ ਹੈਗਾ ਉਹ ਸਿੰਗਲ ਲਾਈਨ ਤੋਂ ਜਾ ਰਿਹਾ, ਕਿਉਂਕਿ ਅੱਧੀ ਤੋਂ ਜ਼ਿਆਦਾ ਸੜਕ ਯਾਨੀ ਕਿ ਪੱਟੀ ਤੋਂ ਸੱਜੇ ਪਾਸੇ ਜਿਹੜੀ ਸੜਕ ਹੈਗੀ ਹੈ ਉਹ ਉਸ ਤੇ ਇੱਕ ਆਰਜੀ ਤੌਰ ਤੇ ਕਬਜ਼ਾ ਹੋਇਆ ਹੋਇਆ। ਪਰ ਇਸ ਨੂੰ ਲੈ ਕੇ ਨਾ ਤਾਂ ਨਗਰ ਨਿਗਮ ਕੋਈ ਕਾਰਵਾਈ ਕਰਦਾ ਤੇ ਨਾ ਹੀ ਟ੍ਰੈਫਿਕ ਪੁਲਿਸ ਵੱਲੋਂ ਇਸ ਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ। ਤਾਂ ਦੂਜੇ ਪਾਸੇ ਜੇਕਰ ਸਕੂਟਰ ਮੋਟਰਸਾਈਕਲਾਂ ਦੀ ਗੱਲ ਕੀਤੀ ਜਾਵੇ ਤਾਂ ਅੱਧੀ ਸੜਕ ਤੋਂ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ ਸੜਕ ਦੇ ਉੱਤੇ ਹੀ ਜਿਹੜੀ ਹੈ ਪਾਰਕਿੰਗ ਲੱਗੀ ਹੋਈ ਹੈ। ਜਿਹੜੀਆਂ ਗੱਡੀਆਂ ਨੇ ਉਹ ਚਿੱਟੀ ਪੱਟੀ ਤੋਂ ਵੀ ਸੜਕ ਵਾਲੇ ਪਾਸੇ ਆਈਆਂ ਹੋਈਆਂ ਨੇ, ਯਾਨੀ ਕਿ ਅੱਧੀ ਸੜਕ ਤੋਂ ਵੀ ਜ਼ਿਆਦਾ ਜਿਹੜਾ ਕਬਜ਼ਾ ਹੈਗਾ ਉਹ ਇਸ ਪੂਰੀ ਰੋਡ ਦੇ ਉੱਤੇ ਕੀਤਾ ਹੋਇਆ। ਪਰ ਜਿੱਥੇ ਦਾਅਵੇ ਕਰਨ ਵਾਲਾ ਨਗਰ ਨਿਗਮ ਛੋਟੇ-ਛੋਟੇ ਦੁਕਾਨਦਾਰਾਂ ਦੇ ਉੱਤੇ ਕਾਰਵਾਈ ਕਰਦਾ, ਛੋਟੇ-ਛੋਟੇ ਰੇਹੜੀ ਲਾਉਣ ਵਾਲੇ ਬੰਦਿਆਂ ਦੇ ਉੱਤੇ ਕਾਰਵਾਈ ਕਰਦਾ, ਉੱਥੇ ਹੀ ਨਗਰ ਨਿਗਮ ਵੱਲੋਂ ਇਹ ਜਿਹੜੀ ਰੋਡ ਹੈਗੀ ਆ ਉਸ ਨੂੰ ਨਜ਼ਰ ਨਹੀਂ ਆਉਂਦੀ, ਜਿਸ ਤਰੀਕੇ ਦੇ ਨਾਲ ਇਸ ਰੋਡ ਦੇ ਉੱਤੇ ਕਬਜ਼ਾ ਹੋਇਆ ਪਿਆ। ਤਾਂ ਤੁਹਾਨੂੰ ਇੱਕ ਵਾਰ ਫਿਰ ਤਸਵੀਰਾਂ ਦਿਖਾ ਦਿੰਦੇ ਆ। ਤੁਸੀਂ ਗੱਡੀਆਂ ਦੇਖ ਸਕਦੇ ਹੋ ਕਿਸ ਕਦਰ ਰੋਡ ਦੇ ਉੱਤੇ ਹੀ ਗੱਡੀਆਂ ਖੜੀਆਂ ਹੋਈਆਂ ਨੇ। ਨਾ ਤਾਂ ਇੱਥੇ ਕੋਈ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਹੈਗਾ, ਨਾ ਹੀ ਨਗਰ ਨਿਗਮ ਕੋਈ ਕਾਰਵਾਈ ਕਰ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ, ਪਹਿਲਾਂ ਸੈਂਟਰ ਪੱਟੀ ਇੱਕ ਵਾਰ ਫਿਰ ਦਿਖਾ ਦਿੰਦੇ ਆ। ਇਹ ਸੈਂਟਰ ਪੱਟੀ ਹੈ ਤੇ ਇਸ ਤੋਂ ਬਾਅਦ ਦੂਸਰੀ ਜਿੱਥੇ ਸੜਕ ਖਤਮ ਹੁੰਦੀ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਆ ਦੂਸਰੀ ਪੱਟੀ ਹੈ, ਤਾਂ ਦੇਖ ਸਕਦੇ ਹੋ ਸੈਂਟਰ ਪੱਟੀ ਤੋਂ ਲੈ ਕੇ ਇੱਥੇ ਤੱਕ ਕਬਜ਼ਾ। ਤਾਂ ਇਸ ਤੋਂ ਬਾਅਦ ਇੱਕ ਪਾਰਕਿੰਗ ਦੇ ਲਈ ਛੋਟੀ ਪੱਟੀ ਹੁੰਦੀ ਹੈ। ਤਾਂ ਇੱਥੇ ਤੱਕ ਸੜਕ ਹੈ, ਜਿੱਥੇ ਮੈਂ ਖੜਾ ਇੱਥੇ ਤੱਕ ਸੜਕ ਹੈ। ਤਾਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਸਮਾਨ ਜਿਹੜਾ ਹੈਗਾ ਕਿੱਥੇ ਤੱਕ ਪਿਆ ਹੋਇਆ, ਤਾਂ ਕਿੱਥੇ ਤੱਕ ਜਿਹੜਾ ਹੈਗਾ ਆਰਜੀ ਤੌਰ ਤੇ ਕਬਜ਼ਾ ਕੀਤਾ ਹੋਇਆ। ਪਰ ਇਸ ਵੱਲ ਨਾ ਤਾਂ ਨਗਰ ਨਿਗਮ ਦਾ ਧਿਆਨ ਹੈ ਤੇ ਨਾ ਹੀ ਕੋਈ ਟ੍ਰੈਫਿਕ ਪੁਲਿਸ ਜਿਹੜੀ ਹੈ ਕਾਰਵਾਈ ਕਰਦੀ ਹੈ। ਸੜਕ ਦੇ ਦੂਜੇ ਪਾਸੇ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਲੈਂਦੇ ਹਾਂ, ਜਿੱਥੇ ਵੱਡੀ ਗਿਣਤੀ ਵਿੱਚ ਪਾਰਕਿੰਗ ਕੀਤੀਆਂ ਹੋਈਆਂ ਗੱਡੀਆਂ ਖੜੀਆਂ ਨੇ ਤੇ ਗੱਡੀਆਂ ਜਿਹੜੀਆਂ ਨੇ ਸੜਕ ਦੇ ਵਿਚਕਾਰ ਖੜੀਆਂ ਹੋਈਆਂ ਨੇ, ਇੰਨੀਆਂ ਗੱਡੀਆਂ ਨੇ, ਪਰ ਇਸ ਦੇ ਉੱਤੇ ਕੋਈ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਜਾ ਰਹੀ। ਜਿੱਥੇ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਸੀ, ਦਾਅਵੇ ਕੀਤੇ ਜਾਂਦੇ ਸੀ ਕਿ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੇ ਮੁੱਦੇ ਚੁੱਕੇ ਜਾਣਗੇ, ਪਰ ਜਿਸ ਕਦਰ ਲੋਕ ਜਿਹੜੇ ਨੇ ਪਰੇਸ਼ਾਨ ਹੁੰਦੇ ਨੇ, ਖੱਜਲ ਖੁਆਰ ਹੁੰਦੇ ਨੇ, ਤਾਂ ਇਸ ਦੇ ਉੱਤੇ ਕੋਈ ਵੀ ਧਿਆਨ ਜਿਹੜਾ ਹੈਗਾ ਨਾ ਤਾਂ ਨਗਰ ਨਿਗਮ ਦੇ ਰਿਹਾ, ਨਾ ਹੀ ਟ੍ਰੈਫਿਕ ਪੁਲਿਸ ਵੱਲੋਂ ਇਸ ਦੇ ਉੱਤੇ ਕੋਈ ਧਿਆਨ ਦਿੱਤਾ ਜਾਂਦਾ। ਤਾਂ ਦੇਖ ਸਕਦੇ ਹੋ ਟੂ ਵੀਲਰ ਦੀ ਪਾਰਕਿੰਗ ਦੇਖ ਸਕਦੇ ਹੋ, ਜਿਹੜੀ ਅੱਧੀ ਸੜਕ ਹੈਗੀ ਹੈ ਉਸ ਤੇ ਪੂਰਨ ਰੂਪ ਦੇ ਵਿੱਚ ਜਿਹੜੇ ਇੱਥੇ ਸੈਂਟਰਸ ਬਣੇ ਹੋਏ ਨੇ।